ਲਓ ਜੀ ਮਿੱਤਰੋ, ਅੱਜ ਮਿਲੇ ਗੁਲਾਬ ਸਿੱਧੂ ਦੇ ਬਾਪੂ ਜੀ ਨੂੰ, ਕਿਉਂਕਿ ਉਹ ਪਹੁੰਚੇ ਸੀ ਸਾਡੇ ਲਵੇ ਪਿੰਡ ਕਾਲੇ ਕੇ, ਜ਼ਿਲ੍ਹਾ ਬਰਨਾਲਾ, ਜਿੱਥੇ ਬਾਈ ਜੀ ਐਂਟਰਪ੍ਰਾਈਜ਼ ਹੈ। ਜਗਸੀਰ ਸਿੰਘ ਸਰਪੰਚ ਕੋਲੇ, ਵੀਰ ਕੋਲੇ ਬਾਈ, ਜਿਹੜਾ ਲੰਮੇ ਸਮੇਂ ਤੋਂ ਤੁਸੀਂ ਦੇਖ ਲਓ ਵੀ ਗੇਟਾਂ ਵਗੈਰਾ ਦਾ ਕੰਮ ਕਰਦਾ। ਤੇ ਹੁਣ ਬਾਈ ਗੁਲਾਬ ਸਿੱਧੂ ਨੇ ਆਪਦੇ ਘਰੇ ਹਵੇਲੀਆਂ ਵਾਂਗੂ ਗੇਟ ਲਵਾਉਣਾਗਾ ਪੁਰਾਣੇ ਤਰੀਕੇ ਦਾ ਬਾਈ, ਜਮਾ ਜਿਹਨੂੰ ਕਹਦੀਏ ਵੀ ਪੂਰੀ ਕੁਆਲਿਟੀ ਦੇ ਵਿੱਚ ਬਣਿਆ ਹੋਵੇ। ਤੇ ਵੀਰਾ ਆਪ ਗਿਆ ਪਿਆ, ਤੁਹਾਨੂੰ ਪਤਾ ਸੋਆਂ ਦੇ ਉੱਤੇ ਵਿਦੇਸ਼ਾਂ ਦੀ ਧਰਤੀ ਤੇ ਧੱਕ ਪਾਉਂਦਾ ਫਿਰਦਾ। ਤੇ ਫਿਰ ਬਾਪੂ ਗੁਰਜੰਟ ਸਿੰਘ ਜੀ ਆਪ ਪਹੁੰਚੇ ਨੇਗੇ ਤੇ ਉਹ ਸਾਰਾ ਦੇਖਦੇ ਫਿਰਦੇ ਨੇ, ਤੇ ਇਸ ਨਾਲ ਸਾਨੂੰ ਵੀ ਉੱਥੇ ਪਹੁੰਚਣ ਦਾ ਜਿਹੜਾ ਮੌਕਾ ਉਹ ਮਿਲਿਆ। ਤੇ ਨਾਲ ਬਾਪੂ ਜੀ ਦੇ ਨਾਲ ਸਾਰੀ ਕੁਆਲਿਟੀ ਵਗੈਰਾ ਚੈੱਕ ਕੀਤੀ ਵੀ ਕਿਵੇਂ ਤਾਂਬੇ ਵਗੈਰਾ ਦਾ ਕਿਵੇਂ ਸਾਰਾ ਕੁਝ ਲਾਇਆ ਪਿਆ, ਓਕੇ ਹੈਗਾ। ਸਾਰੇ ਇਹਨਾਂ ਨੇ ਜਿਹੜੇ ਦਿਲੇ ਵਗੈਰਾ ਕੱਢੇ ਵੇ ਆ, ਉਹ ਕਿਵੇਂ ਕੱਢੇ ਵੇ ਆ ਸਾਰਾ। ਕਹਿੰਦੇ ਇਹਦੇ ਵਿੱਚ ਹੱਥੀਂ ਕੰਮ ਆ ਜਿਹੜਾ ਬਹੁਤ ਜ਼ਿਆਦਾ ਹੋਇਆ ਵਿਆ, ਕੁਛ ਨਾਲ ਮਸ਼ੀਨੀ ਕੰਮ ਵੀ ਹੋਇਆ ਵਿਆ ਹੈਗਾ। ਤੇ ਜਗਸੀਰ ਸਰਪੰਚ ਨੇ ਕਾਲੇ ਕਿਆਣੇ ਨੇ ਬਾਈ ਕੱਲੀ ਕੱਲੀ ਚੀਜ਼ ਬਰੀਕੀ ਦੇ ਵਿੱਚ ਆ ਜਿਹੜੀ ਉਹ ਬਾਪੂ ਜੀ ਨੂੰ ਸਮਝਾਈ, ਤੇ ਬਾਪੂ ਜੀ ਨੇ ਵੀ ਸਾਰੀਆਂ ਨੁੱਕਰਾਂ ਵਗੈਰਾ ਜਿਹੜੀਆਂ ਨੇਗੀਆਂ ਉਹ ਚੰਗੀ ਤਰ੍ਹਾਂ ਦੇਖੀਆਂ, ਤੇ ਨਾਲ ਹੀ ਕੁੰਡੇ ਕਪਟੇ ਵਗੈਰਾ ਜਿਹੜੇ ਇਹ ਤੇ ਲੱਗਦੇ ਆਗੇ, ਜਿਹੜੇ ਇਹਦੇ ਕੰਮ ਆਉਂਦੇ ਆਗੇ, ਤੇ ਜਿੰਨੀ ਕੁ ਸਾਨੂੰ ਨੌਲੇਜ ਸੀਗੀ ਅਸੀਂ ਵੀ ਬਾਪੂ ਜੀ ਨੂੰ ਦੱਸਿਆ। ਬੰਦਿਆਂ ਦੀ ਕੁਆਲਿਟੀ ਬਹੁਤ ਵਧੀਆ ਗਈ ਬਹੁਤ। ਜਦੋਂ ਰੇਟ ਦੀ ਗੱਲ ਸੁਣ ਕੇ ਲੱਗਿਆ ਤਾਂ ਉਦੋਂ ਵੀ ਲੱਗਿਆ ਵੀ ਯਾਰ ਇੰਨਾ ਜ਼ਿਆਦਾ ਜਾਇਜ਼ ਰੇਟ ਤੇ ਉਹ ਕਰਦੇ ਆ, ਕਿਉਂ ਨਹੀਂ। ਅੱਜ ਕੱਲ੍ਹ ਕੀ ਆ ਬਾਈ, ਇਹੋ ਜਿਹੇ ਦਰਵਾਜ਼ਿਆਂ ਦੇ ਨਾਂ ਤੇ ਲੁੱਟ ਬਹੁਤ ਹੋਈ ਜਾਂਦੀ ਆ। ਉੱਤੋਂ ਅਗਲਾ ਕਹਦੇ ਵੀ ਐਡੇ ਵੱਡੇ ਸਟਾਰ ਦਾ ਬਾਪੂ ਆਇਆਗਾ, ਬੰਦੇ ਬਹੁਤ ਜ਼ਿਆਦਾ ਪੈਸੇ ਮੜ ਦਿੰਦੇ ਆ ਹਨਾ। ਅਗਲਾ ਕਹਿ ਜਾਂਦਾ ਵੀ ਪੁਰਾਣਾ ਤੋਂ ਕੰਮ ਆ ਜੀ, ਮਹਿੰਗਾ ਵਾਲਾ ਹੋਊਗਾ, ਆਹ ਵਾਲਾ ਹੋਊਗਾ। ਪਰ ਜਗਸੀਰ ਸਰਪੰਚ ਬਾਈ ਕਾਲੇ ਕਿਆਣਾ, ਮੈਂ ਕਹਿਣਾ ਯਾਰ ਐਡੀ ਵਧੀਆ ਬੰਦਾ ਨਾ ਛੱਡ ਦੋ ਗੱਲਾਂ ਤੁਸੀਂ ਬਾਈ। ਬਾਪੂ ਵੀ ਇਹਦੇ ਰੇਟ ਸੁਣ ਕੇ ਜਿਹੜਾ ਖੁਸ਼ ਹੋ ਗਿਆ। ਤੇ ਉਹ ਇੱਕ ਦਰਵਾਜ਼ਾ ਹੋਰ ਤਿਆਰ ਹੋ ਰਿਹਾ, ਉਹ ਕਿਸੇ ਵੀਰ ਦੇ ਅੰਦਰ ਲੱਗਣਾ ਕੋਠੀ ਦੇ ਵਿੱਚ, ਤੇ ਬਾਪੂ ਜੀ ਦਾ ਵੀ ਦਿਲ ਖੁਸ਼ ਹੋ ਗਿਆ। ਤੇ ਬਾਪੂ ਜੀ ਇਸ ਦੀ ਸਾਈ ਆ ਜਿਹੜੀ ਉਹ ਬਾਈ ਜੀ ਐਂਟਰਪ੍ਰਾਈਜ਼, ਜਿਹੜੇ ਕਿ ਪਿੰਡ ਕਾਲੇ ਕੀ, ਦਸ਼ਮੇਸ਼ ਪਬਲਿਕ ਸਕੂਲ ਰੋਡ, ਪਿੰਡ ਕਾਲੇ ਕੀ ਨੇ, ਜ਼ਿਲ੍ਹਾ ਬਰਨਾਲਾ। ਤੇ ਬਾਈ ਜੀ ਉਹਨਾਂ ਦਾ ਉੱਪਰ ਨੰਬਰ ਵੀ ਪਾਇਆ ਪਿਆ। ਬਾਈ ਜਗਸੀਰ ਸਰਪੰਚ ਨੂੰ, ਜਿਹਨੂੰ ਜੱਸੀ ਸਰਪੰਚ ਵੀ ਕਹਿ ਜਾਂਦੇ ਆ, ਉਹਨਾਂ ਨੂੰ ਸਾਈ ਦੇ ਆਏ। ਤੇ ਬਾਪੂ ਜੀ ਕਹਿੰਦੇ ਵੀ ਕੰਮ ਸਾਨੂੰ ਪਸੰਦ ਆ, ਬਹੁਤ ਵਧੀਆ ਹੋਆ। ਤੇ ਮੈਂ ਵੀ ਬਾਪੂ ਜੀ ਦਾ ਧੰਨਵਾਦ ਕੀਤਾ ਵੀ ਜੀ ਅੱਜ ਤੁਹਾਡੇ ਦਰਸ਼ਨ ਹੋ ਗਏ ਬਹਾਨੇ ਨਾਲ। ਅਸੀਂ ਵੀ ਇੱਥੇ ਕਿਸੇ ਕੰਮ ਆਏ ਸੀਗੇ, ਲਵੇ ਸੀਗੇ, ਕੁਦਰਤੀ ਸਾਨੂੰ ਉੱਥੇ ਬਾਪੂ ਜੀ ਮਿਲ ਗਏ ਤੇ ਅਸੀਂ ਸੋਚਿਆ ਵੀ ਤੁਹਾਨੂੰ ਵੀ ਸਾਰੇ ਭਰਾਵਾਂ ਨੂੰ ਜਿਹੜਾ ਇਹ ਦਿਖਾ ਦਈਏ। ਤੇ ਆਹ ਸਾਰੇ ਬਾਈ ਜਿਹੜਾ ਇੱਥੇ ਪਿੱਤਲ ਵਗੈਰਾ ਲੱਗਿਆ ਹੋਇਆ ਬਹੁਤ ਵਧੀਆ ਕੁਆਲਿਟੀ ਦੇ ਵਿੱਚ, ਕਹਿੰਦੇ ਸਾਰੀ ਉਮਰ ਇਹ ਕਾਲਾ ਨਹੀਂ ਹੁੰਦਾ, ਸਾਰੀ ਉਮਰ ਕਾਲੇ ਹੋਣ ਦੀ ਗਰੰਟੀ ਹੈ। ਅਖੀਰ ਤੇ ਮੈਂ ਲਈ ਆਗਿਆ ਬਾਈ ਜਗਸੀਰ ਸਰਪੰਚ ਕੋਲੋਂ ਤੇ ਨਾਲ ਹੀ ਬਾਈ ਗੁਲਾਬ ਸਿੱਧੂ ਦੇ ਬਾਪੂ ਜੀ ਕੋਲੋਂ ਹੀ। ਬਾਪੂ ਜੀ ਮੈਨੂੰ ਦਿਓ ਇਜਾਜ਼ਤ, ਚੜ੍ਹਦੀ।